ਗਿਆ ਹੈ। ਕੇਸ਼ਵ ਕਰੰਟ ਹੈ ਵਧਿਆ ਹੋਇਆ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ, 2 ਨੰਬਰ ਜਰਸੀ ਦੇ ਵਿੱਚ। ਇਹ ਬਾਲ ਕਿਸ਼ਨ ਦਾ ਪੁੱਤ ਕਬੱਡੀ ਪਾ ਰਿਹਾ ਹੈ। ਹੇ ਆਓ ਜਾਂਦਾ
ਕਿ ਕਾਲਿਓ ਪਾਣੀਓਂ ਮੋੜ ਨੂੰ ਖੱਤ ਕਿਸਨੇ ਪਾਇਆ, ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ।
ਕਿ ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ। ਲਓ ਕੌਣ? ਅਦਿੱਤਿਆ ਆਦਿ ਦੀ ਕਬੱਡੀ ਹੈ।
ਸੈਂਟਰ ਦੇ ਵਿੱਚ ਸਟੀਲਮੈਨ ਖੜ੍ਹਾ ਹੈ, ਦੇਹਲਾ ਪਿੰਡ ਵਾਲਾ ਖੜ੍ਹਾ ਹੈ, ਪਰੰਤੂ ਅਦਿੱਤਿਆ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਚੰਡੀਗੜ੍ਹ ਮਲੋਆ। ਅਗਲੀ ਕਬੱਡੀ ਬਿਜਲੀ ਆ ਗਿਆ ਪਾਉਣ ਦੇ ਲਈ।
ਲਓ ਬਈ ਬਿਜਲੀ ਦੌਲਤਪੁਰੀਆ ਵਧ ਗਿਆ ਕਬੱਡੀ ਪਾਉਣ ਲਈ, ਚਾਰ ਖੜ੍ਹੇ ਆ, ਚਾਰ ਦੇ ਚਾਰੇ ਤਿਆਰ ਹੈ। ਇਹ ਬਿਜਲੀ ਦੀ ਕਬੱਡੀ ਹੈ। ਇਹ ਦੌਲਤਪੁਰੀਆ ਆਇਆ ਹੋਇਆ ਕਬੱਡੀ ਦੇ ਵਿੱਚ ਵੱਡਾ ਨਾਂ ਹੈ, ਇਹਦੇ ਏਰੀਏ ਦਾ ਕੱਲਾ ਹੀ ਮਾਲਾ ਹੈ।
ਕਿ ਮਹਿਣੋ ਮਹਿਣੀ ਹੋਇਆ ਯਾਰੋ ਜ਼ੋਰ ਚੋਬਰਾਂ ਦਾ।
ਆਹ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ।
ਚੜ੍ਹੀ ਜਵਾਨੀ ਗਰਮ ਖੂਨ।
ਹਾਂ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ।
ਹਾਂ ਕਦੇ ਡਰ ਕੇ ਨਹੀਂ ਭੱਜਦੇ।
ਡਰ ਕੇ ਨਹੀਂ ਭੱਜਦੇ। ਰੂਪੀ ਭਾਈ।
ਸੋਨੀ ਬਾਈ, ਸੋਨੀ ਬਾਈ।
ਮੂਲ ਸਮੇਂ ਤਾਂ ਪਾਕਿਸਤਾਨ ਪੁੱਜ ਗਈ ਹੈ।
ਲਓ, ਬਹੁਤ ਸ਼ਾਨਦਾਰ ਤੇ ਜਾਨਦਾਰ ਜਿਹੜਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਇਹ ਕੌਣ ਆ ਗਿਆ ਹੈ? ਇਹ ਕੇਸ਼ਵ ਕਰੰਟ ਵਧਿਆ ਹੋਇਆ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਹੈ। ਲਓ, ਇਹ ਬੱਲੇ, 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 ਕਬੱਡੀ, ਕਬੱਡੀ। ਬੜਾ ਸ਼ਾਨਦਾਰ ਤੇ ਜਾਨਦਾਰ ਖਿਡਾਰੀ ਇਹ ਹੋ ਜਾਂਦਾ। 1-1, 1-1, ਬੋਨਸ ਪਲੱਸ। ਬਹੁਤ ਸ਼ਾਨਦਾਰ ਵੱਡਾ ਮੇਲਾ ਤੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਤੇ ਪਤਾ ਨਹੀਂ ਇਸ ਸੰਸਾਰ ਤੋਂ ਕਦੋਂ ਤੁਰ ਜਾਣਾ, ਬੂਹਾ ਮਾਰ ਕੇ ਨਾ ਹਵੇਲੀਆਂ ਦਾ। ਕੌਣ? ਇਹ ਜੰਮਪਲ ਗੱਭਰੂ ਮੰਡੀ ਸ਼ਹਿਰ ਦਾ, ਜਿਸ ਨੌਜਵਾਨਾਂ ਹੁਣ ਜੱਫਾ ਲਾਇਆ ਹੈ। ਇਹ ਮਿਥੁਨ ਆ ਗਿਆ ਚੰਡੀਗੜ੍ਹ ਦੀ ਧਰਤੀ ਵਾਲਾ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਮਲੋਈ ਵਾਲਾ ਕੌਣ ਹੈ? ਸੋਨੀ, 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 ਸਿੱਖ ਸਰਦਾਰ ਨੌਜਵਾਨਾਂ ਸਭ ਤੋਂ ਸੀਨੀਅਰ ਖਿਡਾਰੀ ਹੈ। ਮੈਂ ਪਹਿਲੇ ਕਿਹਾ ਕਿ ਮੈਂ ਪਹਿਲੇ ਕਿਹਾ, ਇਹ ਚੁੰਬਕ ਵਾਂਗ ਚਿਮੜਦਾ ਜਾਂਦਾ ਹੈ, ਚੁੰਬਕ ਵਾਂਗ। ਲਓ ਬਈ ਤਿੰਨ ਖੜ੍ਹੇ, ਤਿੰਨ ਦੇ ਤਿੰਨ ਤਿਆਰ। ਸੁਪਰ ਟੈਕਲ ਜਿਹੜਾ ਔਨ ਹੈ, ਸੁਪਰ ਟੈਕਲ ਔਨ। ਹਰਮਨਜੀਤ ਮੰਗੇ ਵਾਲਿਆ ਯਸ਼ ਤੇ ਨਾਲ ਜੰਗ ਸਿੰਘ ਬਹਾਦਰ ਹੈ। ਲਓ ਇਹ ਬੱਲੇ, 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 ਕਬੱਡੀ।
ਵੱਡਾ ਮੇਲਾ ਜਿਹੜਾ ਬੜਾ ਸ਼ਾਨਦਾਰ। ਲਓ ਕੌਣ ਆ ਗਿਆ? ਸੁਰਿੰਦਰ ਸਿੰਘ, ਸਿੰਘ is king, Surinder Singh ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਏ ਓ
ਇਹ ਅਵੀ ਹੈ ਨਾਨਕਪੁਰ ਵਾਲਾ ਜਿਹਨੇ ਐਂਕਲ ਹੋਲਡ ਕੀਤਾ ਹੈ। ਕਬੱਡੀ ਦਾ ਰੁਸਤਮ ਰੁਕਿਆ, ਉਧਰ ਕੱਲਾ ਜੱਗੂ ਬਚਿਆ ਤੇ ਨਾਲ ਆਕਾਸ਼ ਚੌਧਰੀ ਦੇਲਾ ਪਿੰਡ ਵਾਲਾ। ਅਦਿੱਤਿਆ ਕਬੱਡੀ ਪਾ ਰਿਹਾ, ਸੁਪਰ ਟੈਕਲ ਔਨ, ਪਰ 4x4 4x4 defender ਨੇ।
ਜੱਗੂ ਤੇ ਨਾਲ ਇਹ ਵਾਹ ਰੈਂਬੋ ਆ ਗਏ ਆ।
ਰੈਂਬੋ ਸਨੋਲੀ ਵਾਲਾ ਕੱਲਾ ਹੀ ਬਚਿਆ।
ਸਕੋਰ ਜਿਹੜਾ ਵੀ ਬਰਾਬਰ ਹੈ, 7 ਤੇ 7 ਬਰਾਬਰ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ। ਲਓ ਲਓ ਵੀ ਜਿਹੜਾ ਵੀ ਸੱਚੀ ਕੀਤਾ ਹੈ, ਹਰਮਨਜੀਤ ਮੰਗੇ ਵਾਲੀਆ ਆ ਗਿਆ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਵਧ ਗਿਆ। ਬੜਾ ਸ਼ਾਨਦਾਰ ਜਿਹਾ ਖਿਡਾਰੀ ਹੈ, ਹਰਮਨਜੀਤ ਦੀ ਕਬੱਡੀ ਪਈ ਹੋਈ ਹੈ।
ਔਰ ਇਹਦੇ ਪਿੰਡ ਤੋਂ ਠੇਕੇਦਾਰ ਗੁਰਬਖਸ਼ ਸਿੰਘ ਜੀ 4x4 promoter ਕਬੱਡੀ ਦੇ ਲਾਈਵ ਦੇਖਦੇ ਆ, ਅੱਜ ਨਜ਼ਾਰਾ ਵੇਖਦੇ ਆ। ਹਰਬੰਸ ਕੋਚ ਦੇ ਪੁੱਤ ਦੀ ਕਬੱਡੀ ਪਈ ਹੋਈ ਹੈ। ਸਵਰਗਵਾਸ ਉਹ ਥੋੜਾ ਧਿਆਨ ਨਾਲ ਪੁੱਤ, ਕਿਉਂਕਿ ਥੋੜਾ ਇੰਜਰ ਹੈ ਪਲੇਅਰ, ਦਾਤਾ ਮਿਹਰ ਕਰੇ। ਇਹ ਸਿਰਫ ਵਿੱਕੀ ਦੇਲਾ ਨਾਲ ਜਾਰੀ ਪਕਾਉਣ ਲਈ ਪੁੱਜਿਆ ਨਹੀਂ, ਮਨਾ ਕਰਦਾ ਸੀ ਅੱਜ ਆਉਣ ਨੂੰ। First half time out over. Baba Jawahar Singh kabaddi club Sanoli Majara.
ਉਹ ਗੋਡਾ ਹੈ।
Medical store ਤੇ ਸੀ ਬਾਈ, ਇਧਰ ਮੈਡੀਕਲ ਸਟੋਰ ਜਿਹੜਾ ਬੰਦ ਹੋਇਆ, ਖਿਡਾਰੀ ਦਾ ਉੱਤੇ ਮੋਬਾਈਲ ਅੰਦਰ ਚਾਰਜ ਲੱਗਿਆ ਹੋਇਆ ਪਲੀਜ਼। ਹਰਿਆਣੇ ਵਾਲਾ ਮੈਡੀਕਲ ਸਟੋਰ ਦੇ ਅੰਦਰ ਲੱਗਿਆ ਪਲੀਜ਼। ਅਰਪਿਤ ਆਇਆ ਕਬੱਡੀ ਪਾਉਣ ਲਈ। ਇੱਕ ਔਰ ਤੇ ਜੱਗੋ ਖੜਾ ਸਨੋਲੀ ਵਾਲਾ, ਇੱਕ ਔਰ ਤੇ ਆਕਾਸ਼ ਚੌਧਰੀ। ਸੈਂਟਰ ਦੇ ਵਿੱਚ ਕਹਿੰਦੇ ਸਟੀਲਮੈਨ ਕਬੱਡੀ ਦਾ ਰੁਸਤਮ ਤੇ ਨਾਲ ਹਨੀ ਗੁੱਟ ਫੜਿਆ ਹੋਇਆ। ਰਾਜੇ ਸਾਈਡ ਤੋਂ ਜੇ ਪੁੱਤ, ਇੱਥੇ ਨਾ ਗੱਲਾਂ ਬਾਤਾਂ ਕਰੋ। ਤੁਹਾਡਾ ਫੋਨ ਚਲੇ ਜਾਓ ਉਹਤੇ ਖੋਲਦੀ ਦੁਕਾਨ ਨੂੰ, ਸਾਡਾ ਖਹਿੜਾ ਛੱਡੋ, ਕਿਉਂਕਿ ਚੱਕਰ ਇਹ ਹੈ ਹਰਿਆਣਵੀ ਚ ਬੋਲਦੇ ਸਾਨੂੰ ਸਮਝ ਨਹੀਂ ਆਉਂਦੀ ਕੀ ਗੱਲ ਕਹਿੰਦੇ ਆ। ਇਹ ਆ
ਹੋ ਜਾਂਦਾ ਹੋ ਜਾਂਦਾ। ਕੌਣ ਹੈ ਮੁੰਡਾ ਪੰਡਤਾਂ ਦਾ, 2 ਅੰਕਾਂ ਦੇ ਵਾਧੇ ਕਰ ਗਿਆ ਹੈ।
ਰੇਡਰ ਸੇਵ ਕਮੇਟੀ ਆਊਟ।
ਸਕੋਰ ਹੋ ਗਿਆ ਜਿਹੜਾ ਬਰਾਬਰ 10 ਤੇ 10।
ਰੂਬੀ ਬਾਈ ਆ ਮਿਲਿਓ ਟੀਮ ਨੂੰ ਹਿਸਾਰ ਵਾਲੀ ਨੂੰ।
ਆਈ ਸਹੀ ਬੈਠੇ ਵੇ ਇੱਥੇ ਦੂਰ ਹੈ।
ਇਹ ਬੱਲੇ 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 ਭਾਈ ਪਿੱਛੇ ਚਲੋ ਤੁਸੀਂ, ਰੈਫਰੀ ਖੜੇ ਆ।
ਬਾਈ ਫੋਨ ਵਾਲੇ ਭਰਾ ਨੂੰ ਬੇਨਤੀ, ਜਿਹੜਾ ਹਰਿਆਣੇ ਦਾ ਖਿਡਾਰੀ ਸੀ ਉਹਨੂੰ ਕਹੇ ਵੀ 5 ਮਿੰਟ ਤੱਕ ਜਿਹੜਾ ਫੋਨ ਮਿਲ ਜਾਣਾ, ਧਿਆਨ ਦਿਓ, ਆਪਾਂ ਉੱਥੇ ਹੀ ਚੱਲੀਏ।
Captain control your team.
ਕਿਆ ਨਾ ਆ ਦੇਖੋ ਮਾੜਾ ਜਿਹਾ, ਮੈਂ ਚੈੱਕ ਕਰਨਾ ਫਿਰ ਬੰਦ ਹੋਣਾ ਸਾਲਾ। ਉੱਠ ਕੇ ਜਾਣੇ ਦੀ ਹਿੰਮਤ ਹੀ ਨਹੀਂ ਪੈਂਦੀ। ਸੰਗਤ ਆਈ ਜਿੰਨੀ ਤੇਜ਼ੀ ਨਾਲ ਮੈਂ ਘੁਮਾਉਂਦਾ, ਇੰਨੀ ਤੇਜ਼ੀ ਨਾਲ ਦਿਖਣਾ ਹੀ ਨਹੀਂ ਕੁਝ ਵੀ।
ਇਹ ਇੰਨੇ ਕੁ ਲਾਈਟ ਇਹੀ ਫੋਨ ਚ।
ਯਾਰ ਹੋਰ ਉਹਦਾ ਮੇਨ ਕੈਮਰਾ ਉਹ ਹੈਗਾ, ਇਹਦਾ ਬਸ ਏਦਾਂ ਹੀ ਆ। ਦੇਖ
ਬੇਨਤੀ ਹੈ, ਤੀਜਾ ਕੁਆਟਰ ਫਾਈਨਲ ਕਾਲਾ ਟਬਾਲ ਨਿਊਜ਼ੀਲੈਂਡ ਤੇ ਬਾਬਾ ਜੱਗੋ ਜੀ ਸਪੋਰਟਸ ਕਲੱਬ ਜੋਗੋ, ਇਹ ਟੀਮਾਂ ਆਪਣੀ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਣਗੀਆਂ। ਵਾਰਮ ਅਪ ਹੋ ਜਾਣ। ਪਹਿਲਾ ਹਾਫ ਲਗਭਗ ਸਮਾਪਤੀ ਦੇ ਕੰਢੇ ਤੇ ਹੈ।
ਦੱਸੋ ਕੋਈ, ਤੁਸੀਂ ਜਾਓ ਕਹਿ ਹੈਂ, ਮੇਰਾ ਕਿਆ ਕਹਿਣਾ, ਮੇਰਾ ਤਾਂ ਚਾਰ ਹੀ ਹੋ ਵੀ ਸਕਦਾ ਚਾਰ। ਚਾਰ ਜਾਣੀ ਇਹੀ ਮੈਚ ਚਲਾ, ਇੱਕ ਮੈਚ ਹੀ ਚਲਾਉਣਾ ਲਾਏ, ਔਖਾ ਕੰਮ ਹੈ ਮੈਚ ਹੋ ਜਾਣਾ।
ਬਾਈ ਅੰਸ਼ ਦੇ ਨਾਲ ਸੰਗਮ ਚਿੱਟੂ ਸਾਡਾ ਵੀਰ, ਉਹਨਾਂ ਭਰਾਵਾਂ ਨੂੰ ਬੇਨਤੀ ਪਲੀਜ਼ ਆਪਣਾ ਮਾਨ ਸਨਮਾਨ ਕਰਿਓ ਜੀ। ਅੱਜ ਭਰਾਵਾਂ ਨੂੰ ਬੇਨਤੀ ਛੇਤੀ ਆਉਣ, ਇਹ ਵੀਰਾਂ ਨੂੰ ਬੇਨਤੀ ਹੈ।
ਆ ਵੀ ਸੰਗਮ ਸੰਜੇ ਖੜਾ ਉਹਨਾਂ ਤੇ ਦੋਨੇ ਭਰਾ ਬੜੇ ਚੋਟੀ ਦੇ ਪਹਿਲਵਾਨ ਆਪਣੀ ਉਮਰ ਦੇ, ਆਪਣੇ ਕੱਦ ਕਾਠ ਦੇ। ਆਓ ਪੁੱਤਰ, ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੋ ਵੀ ਆ ਕੇ।
ਕਿਆ ਪਤਾ।
ਲਓ ਜਿਹੜਾ ਬੜਾ ਸ਼ਾਨਦਾਰ ਤੇ ਜਾਨਦਾਰ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। 11-10 ਇਨ ਫੇਵਰ ਬਾਬਾ ਜਵਾਹਰ ਸਿੰਘ ਦੀ ਕਬੱਡੀ ਕਲੱਬ। ਲਓ ਏ ਏ ਏ ਏ ਏ 12-10 ਇਨ ਫੇਵਰ ਬਾਬਾ ਜਵਾਹਰ ਸਿੰਘ ਦੀ ਕਬੱਡੀ ਕਲੱਬ।
ਲਾ ਗਿਆ, ਲਾ ਗਿਆ। ਵਾਕਿਆ, ਵਾਕਿਆ।
ਬੇਨਤੀ ਹੈ, ਕਾਲਾ ਟੱਬਾ ਨਿਊਜ਼ੀਲੈਂਡ ਤੇ ਬਾਬਾ ਜੱਗੋ ਜੀ ਸਪੋਰਟਸ ਕਲੱਬ, ਇਹ ਟੀਮਾਂ ਆਪਣੀ ਤਿਆਰੀ ਕਰੋ ਜੀ। ਇਹ ਦੇਲਾ ਬੜਾ ਕਰਾਟੇ। ਆਓ, ਆਓ, ਟੰਗਦਾ ਵੀ ਨਾ ਕਿੱਲੀ ਤੋਂ ਮੁੰਡਿਆਂ ਮੈਂ। Raider out.
Score ਜਿਹੜਾ ਫਿਰ ਤੋਂ ਬਰਾਬਰ ਹੋ ਗਿਆ, 12 ਤੇ 12।
12 ਈਚ।
12 ਈਚ। ਲਓ, ਅਰਪਿਤ ਦੀ ਕਬੱਡੀ।
ਜੱਗੋ, ਹਨੀ, ਆਕਾਸ਼, ਮਿਥੁਨ ਤੇ ਹਨੀ ਵਰਗੇ ਪੰਜ ਖਿਡਾਰੀ ਅੰਦਰ ਹੈ।